ਪੰਜ ਪੰਜ ਜੁੱਤੀਆਂ ਜਦੋਂ ਅਸੀਂ ਆਉਂਦੇ ਹਾਂ, ਹਰ ਵਾਰ ਲਾ ਕੇ ਜਾਂਦੇ ਹਾਂ। ਇਹ ਸਾਡੇ ਗੁਰੂਆਂ ਨੇ ਮੰਗ ਮੰਗਰ ਫਿਰਦੇ ਤੇ ਸਾਨੂੰ ਤਾਂ ਇਹ ਵੀ ਡਰ ਹੈ ਵੀ ਹਲੇ ਨਾ ਮੰਗਰ ਵਗ ਜਾਣ।
ਢਾਹ ਕੇ ਹੁਣ ਟਰੈਕਟਰ ਵੀ ਚਾੜਨਗੇ ਮੁਹੱਲੇ ਤੇ, ਤੇ ਹਾਥੀ ਵੀ ਚਾੜਨਗੇ, ਘੋੜੇ ਵੀ ਮਾਰਨਗੇ, ਘੋੜਿਆਂ ਦੇ ਪੌੜੇ ਵੀ ਮਰਵਾਉਣਗੇ ਸਿੰਘ, ਤੇ ਇਹਨੂੰ ਜਮੀ ਖਤਮ ਕਰ ਦਿੰਦੇ ਆ। ਫਿਰ ਦੁਬਾਰੇ ਫੇਰ ਤਿਆਰ ਕੀਤੀ ਜਾਂਦੀ ਹੈ। ਜੋ ਵੀ ਸੰਗਤ ਇੱਥੇ ਆਉਂਦੀ ਆ, ਪੰਜਾਬ ਚੋਂ, ਪੂਰੇ ਵਰਲਡ ਚੋਂ ਆਉਂਦੀ ਹੈ, ਤਾਂ ਪਹਿਲਾਂ ਇੱਥੇ ਇਹਦਾ ਛੱਤਰਪੋਲਾ ਕਰਦੀ ਹੈ। ਛੱਤਰਪੋਲਾ ਕਰਨ ਤੋਂ ਬਾਅਦ ਫਿਰ ਮੁਕਤਸਰ ਸਾਹਿਬ, ਟਿੱਬੀ ਸਾਹਿਬ ਜਾ ਕੇ ਆਪਣੀ ਨਮਸਕਾਰ ਕਰਦੇ ਤੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਦੇ। ਮਹਾਰਾਜ ਦੇ ਹੱਥ ਦੇ ਵਿੱਚ ਜਿਹੜਾ ਸਰਬਲੋਹ ਦਾ ਗੜਵਾ ਸੀ ਤੇ ਉਹਦੇ ਸਿਰ 'ਚ ਮਾਰ ਕੇ ਉਹਦਾ ਚਿੱਤ ਕਰ ਦਿੱਤਾ ਉਹਨੂੰ। ਉਹਨੇ ਕਿਹਾ ਮੇਰਾ ਮੁਕਤੀ ਕਰ ਦਿਓ। ਮਹਾਰਾਜ ਕਹਿੰਦੇ ਨਹੀਂ, ਹੁਣ ਤੈਨੂੰ ਸੰਗਤ ਹੀ ਛੱਤਰ ਮਾਰ ਮਾਰ ਕੇ ਤੇਰਾ ਸਿਰ ਪੋਲਾ ਕਰੂਗੀ।
ਜੁੱਤੀਆਂ ਮਾਰਦੇ ਹੋ ਤਾਂ ਲੱਗਦਾ ਕਿ ਮਹਾਰਾਜ ਦੀ ਪਿੱਠ ਪਿੱਛੇ ਵਾਰ ਕਰਨ ਦੀ ਜਿਹੜੀ ਸਜ਼ਾ ਉਹ ਹਜੇ ਤੱਕ ਵੀ ਭੁਗਤ ਰਹੇ ਹੋ।
ਪੰਥ ਦੇ ਵਿੱਚ ਵੀ ਜੋ ਵੀ ਗਦਾਰੀ ਕਰੂਗਾ, ਅੱਜ ਵੀ ਕਰੂਗਾ, ਉਹਦੇ ਵੀ ਏਦਾਂ ਹੀ ਸੋਧੇ ਲੱਗਦੇ ਰਹਿਣਗੇ।
ਇਹ ਵੀ ਇੱਥੇ ਕਹਿੰਦੇ ਮਾਨਤਾ ਹੈ ਵੀ ਮਤਲਬ ਜੇ ਇੱਥੇ ਜੁੱਤੀਆਂ ਨਹੀਂ ਮਾਰ ਕੇ ਜਾਂਦੇ ਤਾਂ ਉੱਧਰ ਯਾਤਰਾ।
ਉੱਥੇ ਯਾਤਰਾ ਨਹੀਂ ਲੱਗਦੀ ਜੀ। ਹਾਂ, ਉਹ ਤਾਂ ਹੀ ਆਉਂਦੇ ਹਾਂ ਉੱਥੋਂ ਛੱਡ ਕੇ, ਨਹੀਂ ਤਾਂ ਫਿਰ ਉੱਥੇ ਹੀ ਛੱਡਦੇ ਸ਼ਾਇਦ।
ਗੁਰਦੁਆਰਾ ਦਾਤਨਸਰ ਸਾਹਿਬ ਦੇ ਬਾਹਰ ਖੜੇ ਹੋਏ ਆ, ਜਿੱਥੇ ਦਿੱਲੀ ਦਰਬਾਰ ਵੱਲੋਂ ਭੇਜੇ ਨੂਰਦੀਨ, ਜਸੂਸ ਨੂਰਦੀਨ ਨੇ ਜਿਹੜਾ ਗੁਰੂ ਮਹਾਰਾਜ ਦੀ ਪਿੱਠ ਤੇ ਵਾਰ ਕੀਤਾ ਸੀਗਾ ਤੇ ਮਹਾਰਾਜ ਨੇ ਉਸ ਨੂੰ ਜਿਹੜਾ ਇੱਥੇ ਸੋਧ ਦਿੱਤਾ ਸੀਗਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿੱਥੇ ਲੋਕ ਇੱਥੇ ਪਹੁੰਚਦੇ ਨੇ, ਜੁੱਤੀਆਂ ਮਾਰ-ਮਾਰ ਕੇ ਉਸ ਨੂੰ ਕਬਰ ਦੇ ਉੱਤੇ ਜੁੱਤੀਆਂ ਮਾਰਦੇ ਨੇ, ਕਿਉਂਕਿ ਮਹਾਰਾਜ ਜਿਹੜਾ ਆ ਹੱਥ ਦੇ ਵਿੱਚ ਮਹਾਰਾਜ ਦੇ ਗੜਬਾ ਹੁੰਦਾ ਆ ਸਰਬਲੋ ਦਾ, ਉਹ ਸਰਬਲੋ ਦੇ ਗੜਬੇ ਨਾਲ ਹੀ ਜਿਹੜਾ ਆ ਉਹ ਵਾਰ ਕਰਦੇ ਨੇ ਤੇ ਨੂਰਦੀਨ ਜਿਹੜਾ ਆ ਉਹ ਅੱਧਾ ਕਹਿ ਸਕਦੇ ਕਿ ਅੱਧ ਮੋਇਆ ਹੋ ਜਾਂਦਾ ਤੇ ਬਾਅਦ ਵਿੱਚ ਸੰਗਤਾਂ ਜਿਹੜੀਆਂ ਜੁੱਤੀਆਂ ਮਾਰ-ਮਾਰ ਕੇ ਉਹਨਾਂ ਨੂੰ ਜਿਹੜਾ ਆ ਉਹ ਖਤਮ ਕਰ ਦਿੰਦੀ ਆ। ਇੱਥੇ ਹੋਰ ਜਿਹੜੇ ਇੱਥੇ ਬਜ਼ੁਰਗ ਆਉਂਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਥੋਂ ਆਏ ਤੁਸੀਂ ਜੀ?
ਸ਼ੇਰੋਂ ਤੋਂ ਆ।
ਕਿਵੇਂ ਮਤਲਬ ਕਿ ਜੁੱਤੀਆਂ ਮਾਰਦੇ ਹੋ ਤਾਂ ਲੱਗਦਾ ਕਿ ਮਹਾਰਾਜ ਦੀ ਪਿੱਠ ਪਿੱਛੇ ਵਾਰ ਕਰਨ ਦੀ ਜਿਹੜੀ ਸਜ਼ਾ ਉਹ ਹਜੇ ਤੱਕ ਵੀ ਭੁਗਤ ਰਹੇ ਆ?
ਉਹ ਸਜੇ ਭੁਗਤਦਾ।
ਜੀ ਸਜ਼ਾ ਹਜੇ ਤੱਕ ਵੀ ਮਤਲਬ ਲਗਾ ਜੀ।
ਹਾਂਜੀ, ਭੁਗਤੀ ਜਾਂਦਾ।
ਤੁਸੀਂ ਹਰ ਸਾਲ ਆਉਂਦੇ ਹੋ ਜੀ?
ਹਾਂਜੀ, ਹਰ ਸਾਲ ਆਉਂਦੇ ਆ।
ਕੀ ਕਹਿਣਾ ਚਾਹੁੰਦੇ ਹੋ ਜੀ? ਮਤਲਬ ਕਹਿ ਸਕਦੇ ਹਾਂ ਕਿ ਜਿਹੜੇ ਜਿਸ ਤਰ੍ਹਾਂ ਮਹਾਰਾਜ ਦੀ ਪਿੱਠ ਤੇ ਵਾਰ ਕੀਤਾ ਸੀਗਾ ਇਹਨਾਂ ਨੇ ਨੂਰਦੀਨ ਨੇ, ਤੇ ਜੁੱਤੀਆਂ ਮਤਲਬ ਕਿੰਨੇ ਸਾਲ ਹੋ ਗਏ
ਹਾਂਜੀ ਹਾਂਜੀ, ਇਹਦੇ ਹੀ ਪੈਣੇ ਚਾਹੀਦੇ। ਪੰਜ ਪੰਜ ਜੁੱਤੀਆਂ ਜਦੋਂ ਅਸੀਂ ਆਉਂਦੇ ਹਾਂ, ਹਰ ਵਾਰ ਲਾ ਕੇ ਜਾਂਦੇ ਹਾਂ। ਇਹ ਸਾਡੇ ਗੁਰੂਆਂ ਨੇ ਮੰਗਰ ਮੰਗਰ ਫਿਰਦੇ ਤੇ ਸਾਨੂੰ ਤਾਂ ਇਹ ਵੀ ਡਰ ਹੈ ਵੀ ਹਲੇ ਨਾ ਮੰਗਰ ਵਗ ਜਾਣ। ਹਾਂ,
ਜੀ? ਤੇ ਇਹ ਵੀ ਇੱਥੇ ਕਹਿੰਦੇ ਮਾਨਤਾ ਹੈ ਵੀ ਮਤਲਬ ਜੇ ਇੱਥੇ ਜੁੱਤੀਆਂ ਨਹੀਂ ਮਾਰ ਕੇ ਜਾਂਦੇ ਤਾਂ ਉੱਧਰ ਯਾਤਰਾ।
ਉੱਥੇ ਯਾਤਰਾ ਨਹੀਂ ਲੱਗਦੀ ਜੀ। ਹਾਂ, ਉਹ ਤਾਂ ਹੀ ਆਉਂਦੇ ਹਾਂ ਉੱਥੋਂ ਛੱਡ ਕੇ, ਨਹੀਂ ਤਾਂ ਫਿਰ ਉੱਥੇ ਹੀ ਛੱਡਦੇ ਸ਼ਾਇਦ।
ਚਾਰ ਪੰਜ ਕਿਲੋਮੀਟਰ ਬਾਅਦ ਆਉਣਾ ਜੀ ਐਡੀ ਦੂਰੋਂ।
ਜੀ ਜੀ ਤੇ ਮਤਲਬ ਕਿ ਪਹਿਲਾਂ ਇੱਥੇ ਆ ਕੇ ਜੁੱਤੀਆਂ ਮਾਰਨੀਆਂ, ਫਿਰ ਮੱਥਾ ਮੇਨ ਦਰਬਾਰ ਸਾਹਿਬ ਜੀ, ਫਿਰ ਲੱਗਣਾ ਮੱਥਾ ਜੀ।
ਹਾਂਜੀ, ਇਸੇ ਕਰਕੇ। ਹਾਂ, ਬਸ, ਹਾਂਜੀ ਹਾਂ।
ਹਾਂ।
ਹਾਂਜੀ ਹਾਂ।
ਜੀ। ਸੋ ਇਹ ਤਸਵੀਰਾਂ ਨੇ ਇੱਥੇ ਦੀਆਂ। ਸੋ ਹੋਰ ਵੀ ਆਪਾਂ ਥੋੜਾ ਸੰਖੇਪ ਚ ਜਾਣ ਲੈਂਦੇ, ਸਾਡੇ ਨਾਲ ਸਿੰਘ ਸਾਹਿਬਾਨ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਵੱਖੋ ਵੱਖਰੇ ਲੋਕ ਆ ਰਹੇ ਨੇ, ਜੁੱਤੀਆਂ ਮਾਰ ਰਹੇ ਨੇ, ਮਤਲਬ ਜਿਹੜੀ ਨੂਰਦੀਨ ਦੀ ਕਬਰ ਬਣੀ ਹੋਈ ਆ, ਪਿੱਠ ਪਿੱਛੇ ਵਾਰ ਕੀਤਾ ਸੀਗਾ।
ਹਾਂਜੀ
ਥੋੜਾ ਸੰਖੇਪ ਚ ਸਾਨੂੰ ਦੱਸਿਓ ਕਿ ਉਸ ਵੇਲੇ ਕੀ ਹੋਇਆ ਸੀ, ਕੀ ਸਮਾਂ ਸੀਗਾ, ਮਹਾਰਾਜ ਇੱਧਰ ਦਾਤਨ ਕਰਨ ਕਿਵੇਂ ਆਏ ਸੀਗੇ, ਕੀ ਮਾਹੌਲ ਸੀਗਾ ਜੀ?
ਹਾਂਜੀ ਹਾਂਜੀ ਇਹ ਜਦੋਂ ਮਹਾਰਾਜ ਪਿੱਛੇ ਆਪਣੇ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਮਹਾਰਾਜ ਨੇ ਠਾਹਰ ਸੀ, ਟਿਕਾਣਾ ਸੀ, ਤੇ ਚਮਕੌਰ ਸਾਹਿਬ ਦੀ ਜਿਹੜੇ ਭਾਈ ਮਹਾਂ ਸਿੰਘ ਜੀ ਦੀ ਅਗਵਾਈ ਦੇ ਹੇਠ ਜੋ ਜੰਗ ਚੱਲ ਰਹੀ ਸੀ ਮੁਕਤਸਰ ਸਾਹਿਬ, ਉਹ ਟੁੱਟੀ ਗੰਢ ਜਿਹੜਾ ਹੈਗਾ ਗੁਰਦੁਆਰਾ ਸਾਹਿਬ, ਤੇ ਉਹ ਉਹ ਮੁਗਲਾਂ ਦੇ ਨਾਲ ਬਹੁਤ ਜ਼ਬਰਦਸਤ ਜੰਗ ਚੱਲ ਰਹੀ ਸੀ ਤੇ ਗੁਰੂ ਸਾਹਿਬ ਇੱਥੋਂ ਟਿੱਬੀ ਸਾਹਿਬ ਤੋਂ ਤੀਰ ਚਲਾ ਰਹੇ ਸੀ ਉਸ ਦੁਸ਼ਟਾਂ ਨੂੰ ਸੋਧਣ ਵਾਸਤੇ। ਸੋ ਉਸ ਤੋਂ ਉਪਰੰਤ ਫਿਰ ਮਹਾਰਾਜ ਜੀ ਨੇ ਰਾਤਰੀ ਵੇਲੇ, ਸਵੇਰੇ ਅੰਮ੍ਰਿਤ ਵੇਲੇ ਤੇ ਇੱਧਰ ਨੂੰ ਰਵਾਨਗੀ ਪਾਈ। ਰਵਾਨਗੀ ਪਾਉਣ ਦੇ ਨਾਲ ਤੇ ਇੱਥੇ ਦਾਤਨਸਰ ਗੁਰਦੁਆਰਾ ਸਾਹਿਬ ਹੈ, ਇਹ ਸਾਹਮਣੇ ਦਿਖ ਰਿਹਾ ਤੁਹਾਨੂੰ ਸਾਹਮਣੇ, ਤੇ ਉਹ ਇਹਦੇ ਦਾਤਨ ਸਾਹਿਬ ਜਦੋਂ ਕਰ ਰਹੇ ਸੀ ਮਹਾਰਾਜ, ਤਾਂ ਨੂਰਦੀਨ ਜਿਹੜਾ ਹੈਗਾ ਜਸੂਸ ਸੀ ਤੇ ਇਹ ਮਹਾਰਾਜ ਦੇ ਪਿੱਛੇ ਲਾਇਆ ਹੋਇਆ ਸੀ। ਸੋ ਮਹਾਰਾਜ ਜੀ ਦੇ ਪਿੱਛੇ ਇਹਨੇ ਵਾਰ ਕੀਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹ ਵਾਰ ਰੋਕਿਆ ਔਰ ਮਹਾਰਾਜ ਦੇ ਹੱਥ ਦੇ ਵਿੱਚ ਜਿਹੜਾ ਸਰਬਲੋਹ ਦਾ ਗੜਵਾ ਸੀ ਤੇ ਉਹਦੇ ਸਿਰ 'ਚ ਮਾਰ ਕੇ ਉਹਦਾ ਚਿੱਤ ਕਰ ਦਿੱਤਾ ਉਹਨੂੰ, ਸੇ ਉਹ ਅਧਮਰਿਆ ਹੋ ਗਿਆ। ਤੇ ਸੰਗਤ ਤੇ ਮਹਾਰਾਜ ਨੇ ਕਿਹਾ, ਉਹਨੇ ਕਿਹਾ ਮੇਰਾ ਮੁਕਤੀ ਕਰ ਦਿਓ। ਮਹਾਰਾਜ ਕਹਿੰਦੇ ਨਹੀਂ, ਹੁਣ ਤੈਨੂੰ ਸੰਗਤ ਹੀ ਛਿੱਤਰ ਮਾਰ ਮਾਰ ਕੇ ਤੇਰਾ ਸਿਰ ਪੋਲਾ ਕਰੂਗੀ। ਸੋ ਜਿਹੜੀ ਰਵਾਇਤ ਹੈ, ਉਹ ਜਿਹੜੀ ਰਵਾਇਤ ਹੈ ਸਾਡੀ, ਉਹ ਗੁਰੂ ਸਾਹਿਬ ਦੇ ਅਨੁਸਾਰ ਇਹ ਜੋ ਵੀ ਸੰਗਤ ਇੱਥੇ ਆਉਂਦੀ ਹੈ ਪੰਜਾਬ ਚੋਂ, ਪੂਰੇ ਵਰਲਡ ਚੋਂ ਆਉਂਦੀ ਹੈ, ਤਾਂ ਪਹਿਲਾਂ ਇੱਥੇ ਇਹਦਾ ਛੱਤਰਪੋਲਾ ਕਰਦੀ ਹੈ। ਛੱਤਰਪੋਲਾ ਕਰਨ ਤੋਂ ਬਾਅਦ ਫਿਰ ਮੁਕਤਸਰ ਸਾਹਿਬ, ਟਿੱਬੀ ਸਾਹਿਬ ਜਾ ਕੇ ਆਪਣੀ ਨਮਸਕਾਰ ਕਰਦੀ ਹੈ ਤੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਦੀ ਹੈ।
ਜਿਸ ਤਰ੍ਹਾਂ ਭਾਜੀ ਇੱਥੇ ਕਬਰ ਕਿਹਾ ਜਾਂਦਾ ਕਿ ਹਰ ਸਾਲ ਇਹ ਕਬਰ ਬਣਾਈ ਜਾਂਦੀ, ਪੱਕੀ ਇੱਥੇ ਕਬਰ ਆ ਜਾਂ ਫਿਰ ਵੈਸੇ ਬਣਾਈ ਹੋਈ ਹੈ ਜੀ?
ਨਹੀਂ, ਇਹ ਕਬਰ ਪਹਿਲਾਂ ਇੱਥੇ ਹੀ ਸੀ, ਪਰ ਇਹ ਨਾਲ ਜਦੋਂ ਢੱਠ ਜਾਂਦੀ ਹੈ ਤੇ ਦੁਬਾਰੇ ਇਹਨੂੰ ਸੀਮੈਂਟ ਪਾ ਕੇ ਕਰਿਆ ਜਾਂਦਾ ਹੈ।
ਜੋੜੇ ਮਤਲਬ ਜੋ ਕਬਰ ਢਾਹ ਦਿੰਦੇ ਮਤਲਬ
ਜੋੜੇ ਢਾਹ ਕੇ ਹੁਣ ਟਰੈਕਟਰ ਵੀ ਚਾੜਨਗੇ ਮੁਹੱਲੇ ਤੇ, ਤੇ ਹਾਥੀ ਵੀ ਚਾੜਨਗੇ, ਘੋੜੇ ਵੀ ਮਾਰਨੇ, ਘੋੜਿਆਂ ਦੇ ਪੌੜੇ ਵੀ ਮਰਵਾਉਣਗੇ ਸਿੰਘ, ਤੇ ਇਹਨੂੰ ਜਮੀ ਖਤਮ ਕਰ ਦਿੰਦੇ ਆ। ਫਿਰ ਦੁਬਾਰੇ ਫੇਰ ਤਿਆਰ ਕੀਤੀ ਜਾਂਦੀ ਹੈ ਇਹ। ਤੇ ਇਸ ਕਰਕੇ ਇਹ ਜਿਹੜੀ ਹੈ ਇਹ ਵੀ ਇਹ ਯਾਦ ਰੱਖਣੀ ਆ ਵੀ ਇਹਦੇ ਛੇਤਰ ਐਦਾਂ ਹੀ ਬਣੇ। ਪੰਥ ਦੇ ਵਿੱਚ ਵੀ ਜੋ ਵੀ ਗਦਾਰੀ ਕਰੂਗਾ, ਅੱਜ ਵੀ ਕਰੂਗਾ, ਉਹਦੇ ਵੀ ਐਦਾਂ ਹੀ ਸੋਧੇ ਲੱਗਦੇ ਰਹਿਣਗੇ।
ਕਹਿ ਸਕਦੇ ਕਿ ਦੇਖੋ ਗੁਰੂ ਘਰ ਨਾਲ ਬੈਰ ਉਹਨੇ ਕਮਾਇਆ ਸੀਗਾ ਤੇ ਮਹਾਰਾਜ ਫਿਰ ਵੀ ਚੜ੍ਹਦੀ ਕਲਾ ਚ ਆਖਰ ਦੇ ਵਿੱਚ ਵੀ ਮਹਾਰਾਜ ਨੇ ਜ਼ਫਰਨਾਮਾ ਲਿਖਿਆ ਤਾਂ ਉਹ ਵੀ ਉਹਦੇ ਵਿੱਚ ਵੀ ਜਿੱਤ ਦਾ ਹੀ ਜ਼ਿਕਰ ਕੀਤਾ, ਚੜ੍ਹਦੀ ਕਲਾ ਦੇ ਮੈਸੇਜ ਦਿੱਤਾ ਜੀ।
ਹਾਂਜੀ ਹਾਂਜੀ ਬਿਲਕੁਲ, ਜ਼ਫਰਨਾਮਾ ਵੀ ਜਿੱਤਦੇ ਹੀ ਹੈ। ਮਹਾਰਾਜ ਨੇ ਔਰੰਗਜ਼ੇਬ ਨੂੰ ਆਪਣੇ ਅਲਫਾਜ਼ਾਂ ਨਾਲ, ਸ਼ਬਦਾਂ ਨਾਲ ਮਾਰ ਕੀਤਾ ਤੇ ਇਹ ਚੜ੍ਹਦੀ ਕਲਾ ਦੀ ਪ੍ਰਤੀਕ ਹੈ ਜਦੋਂ ਇਹ ਇਹੋ ਜਿਹੇ ਦੁਸ਼ਟਾਂ ਨੂੰ ਸੋਧਿਆ ਜਾਂਦਾ ਹੈ।
ਜੀ। ਸੋ ਇਹ ਤਸਵੀਰਾਂ ਇੱਥੇ ਦੀਆਂ ਜੋ ਨੂਰਦੀਨ ਕਬਰ ਦੀਆਂ, ਵੱਖੋ ਵੱਖਰੇ ਥਾਵਾਂ ਤੋਂ ਜਿਹੜੇ ਲੋਕ ਇੱਥੇ ਆ ਰਹੇ ਨੇ ਤੇ ਪਰਿਵਾਰਾਂ ਸਮੇਤ ਆ ਕੇ ਸਭ ਤੋਂ ਪਹਿਲਾਂ ਇੱਥੇ ਜੁੱਤੀਆਂ ਮਾਰਦੇ ਨੇ। ਜੁੱਤੀਆਂ ਮਾਰ ਕੇ ਜਿਹੜਾ ਉਹਨਾਂ ਵੱਲੋਂ ਮਾਨਤਾ ਹੈ ਕਿ ਪਹਿਲਾਂ ਇੱਥੇ ਹੈ ਕਿ ਜੁੱਤੀਆਂ ਮਾਰ ਮਾਰਦੇ, ਉਸ ਤੋਂ ਬਾਅਦ ਮੇਨ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਮੱਥਾ ਟੇਕਿਆ ਜਾਂਦਾ। ਤਾਂ ਜਿਸ ਵੇਲੇ ਜੰਗ ਚੱਲ ਰਹੀ ਸੀਗੀ ਤਾਂ ਮਹਾਰਾਜ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਇੱਧਰ ਅੰਮ੍ਰਿਤ ਵੇਲੇ ਦਾਤਨ ਵਗੈਰਾ ਕਰਨ ਆਉਂਦੇ ਨੇ, ਤਾਂ ਉਸ ਵੇਲੇ ਨੂਰਦੀਨ ਵੱਲੋਂ ਜਿਹੜਾ ਪਿੱਠ ਤੇ ਹਮਲਾ ਕੀਤਾ ਜਾਂਦਾ। ਮਹਾਰਾਜ ਨੇ ਹਮਲਾ ਰੋਕ ਕੇ ਇੱਕ ਗੜਵੇ ਦੇ ਨਾਲ ਹੀ, ਕਿਉਂਕਿ ਉਸ ਸਮੇਂ ਸਰਬਲੋ ਦੇ ਜਿਹੜੇ ਬਰਤਨ ਹੁੰਦੇ ਸੀਗੇ, ਸਰਬਲੋ ਦੇ ਗੜਵੇ ਦੇ ਨਾਲ ਹੀ ਜਿਹੜਾ ਉਸ ਨੂੰ ਨੂਰਦੀਨ ਦੇ ਮਾਰ ਕੇ ਉਸ ਨੂੰ ਸੋਧ ਦਿੱਤਾ ਜਾਂਦਾ ਹੈ। ਪਰ ਉਹ ਅਧਮੋਇਆ ਹੁੰਦਾ ਆ ਤੇ ਉਹ ਮਹਾਰਾਜ ਕੋਲ ਮੁਕਤੀ ਮੰਗਦਾ, ਤਾਂ ਮਹਾਰਾਜ ਕਹਿੰਦੇ ਕਿ ਸੰਗਤ ਹੀ ਹੁਣ ਸਾਨੂੰ ਜਿਹੜੀ ਮੁਕਤੀ ਦੇਵੇਗੀ। ਸੋ ਉਸੇ ਤਰ੍ਹਾਂ ਪੁਰਾਣੀ ਰਵਾਇਤ ਜਿਹੜੀ ਉਹ ਚੱਲੀ ਆ ਰਹੀ, ਰਵਾਇਤ ਦੇ ਅਨੁਸਾਰ ਸੰਗਤ ਇਸੇ ਤਰ੍ਹਾਂ ਆਉਂਦੀ ਇੱਥੇ ਤੇ ਇਸ ਕਬਰ ਦੇ ਉੱਤੇ ਜੁੱਤੀਆਂ ਮਾਰਦੀ ਤੇ ਹਰ ਸਾਲ ਨਵੀਂ ਕਬਰ ਬਣਾਉਣੀ ਪੈਂਦੀ ਹੈ। ਜੁੱਤੀਆਂ ਜਿਹੜੀ ਕਿ ਇੰਨੀਆਂ ਕੁ ਮਾਰਦੇ ਕਿ ਇਸ ਕਬਰ ਨੂੰ ਜਿਹੜਾ ਤੋੜ ਦਿੱਤਾ ਜਾਂਦਾ ਹੈ। ਕੈਮਰਾਮੈਨ ਪਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, SriMuktsarSahib.